ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮ ਨਮੀ ਦੇ ਪਵਿੱਤਰ ਉਸਤ ਤੇ ਬਟਾਲਾ ਸਜਿਆ ਹੋਇਆ ਹੈ ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਇੱਕ ਆਪਣਾਪਣ ਚੀਕਾਂ ਕਿਹੜਾ ਦੂੰਗਾ ਜਿੰਨੇ ਮੇਰੇ ਸ਼ਹਿਰ ਵਾਲੇ ਮਾੜੀ ਨਿਗਾਹ ਰੱਖੀ ਪਛੂਗਾ ਨਹੀਂ ਐਂਡ ਤੱਕ ਪਿੱਛਾ ਕਰੂੰਗਾ ਬਹੁਤ ਚੰਗੀ ਗੱਲ ਹੈ ਅਜ ਰਾਮ ਨਮੀ ਜੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਸਾਰੇ ਦੇਸ਼ਵਾਸੀ ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ ਇਹ ਸੋਚ ਇਹ ਸਾਜ ਬਣੀ ਰਵੇ ਆਪਾਂ ਦੀ ਸਭ ਤੇ ਮੇਰ ਕਰਨਾ ਅੱਜ RAM ਨੋਵੈ ਦਾ ਪਰਵ ਹਰਸ਼ੋ ਹਲਾਸ਼ਾ ਮਨਾ ਰਹੇ ਜਨ ਜਨ ਬਾਹਰ ਆਇਆ ਖੜਕਾਂ ਤੇ ਔਰ ਵੇਖੋ ਸਾਰਾ ਰੰਗ ਭਗਵਾ ਆਇਆ ਪਿਆ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਦੇਸ਼ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ ਸਾਰਾ ਕੇਸਰੀ ਰੰਗ ਚ ਰੰਗਿਆ ਸਾਰਾ ਸ਼ਹਿਰ ਅੱਜ ਕੇਸਰੀ ਰੰਗ ਚ ਰੰਗਿਆ ਸਾਰਾ ਕੀ ਲੋਕਾਂ ਨੂੰ ਕਿਹਾ ਜਾ ਸ਼ਰਾਰਤੀ ਲੋਕ ਬਾਜ ਆ ਜਾਣ ਨਹੀਂ ਤੇਰਾ ਲਾ ਹਸ਼ਰ ਬੁਰਾ ਹੋਣਾ ਵਾ ਬੁਰਾ ਹੋਣਾ ਲਾ ਹਸ਼ਰ ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਤੇ ਉਪਲਖ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹਟ ਪਟਾਲੇ ਦੀਆਂ तमाम ਸੋਸ਼ਲ ਆਰਗੇਨਾਈਜੇਸ਼ਨ ਅੱਜ ਇਸ ਸ਼ੋਭਾ ਯਾਤਰਾ ਦੀ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ ਫਖਰੇ ਰੰਗ ਚਰਨ ਜਿਆ ਨਜ਼ਰ ਆ ਰਿਹਾ ਬਿਲਕੁਲ ਜੀ ਇਕ ਨੀ ਵੈਲਫੇਅਰ ਸਰਟੀਫੀਕਟ ਦੀ ਖਾਸੀਅਤ ਹੈ ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅੱਜ ਬਾਬੂ ਰਾਮ ਜੀ ਦੀ ਲੀਲਾ ਬਟਾਲਾ ਦੇ ਵਿੱਚ ਹਰ ਗਲੀ ਹਰ ਮਹੱਲਾ ਹਰ ਸ਼ਹਿਰ ਰਾਮਈ ਹੋਇਆ ਪਿਆ ਹੈ ਉਹ ਬਾਬੂ ਰਾਮ ਜੀ ਦੇ ਜਨਮ ਦਿਨ ਦੀਆਂ ਮਹਾਂ ਮਹਾਂਪੁਰਛਾਣ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਆ ਸਕਦਾ ਬਾਬੂ ਰਾਮ ਜੀ ਦਾ ਆਸ਼ੀਰਵਾਦ ਲੈਦਿਆਂ ਨੇ ਉਹ ਸਾਰਾ ਬਟਾਲਾ ਰਾਮਈ ਹੋਇਆ ਪਿਆ ਹੈ ਅੱਜ ਦਾ ਸੁਪ ਤਿਆੜਾ ਮੁਗਾਨ ਨਾਮ ਦਾ ਰਾਜਪੇਸ਼ਕ ਹੋਇਆ ਸੀ ਔਰ ਇੱਕ ਉਸਾਹ ਵਾਲਾ ਸਾਰੇ ਸਮਾਜ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਛੂਆਛਾਤ ਭੇਦਭਾਵ ਨਹੀਂ ਕੋਈ ਜਾਤ ਪਾਤ ਨਹੀਂ ਤੋਂ ਸਾਰਾ ਸਮਾਜ ਹਿੰਦੂ ਸਮਾਜ ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਸਭ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਬਣਾਨੇ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਵਧਾਈ ਵੀ ਹੈ ਸਾਰੇ ਲੋਕ ਇਕੱਠੇ ਹੋ ਕੇ ਇਸੇ ਸ਼ੁਭ ਯਾਤਰਾ ਚਾਈ ਸ਼ਾਮ ਨੂੰ ਸਾਰਾ ਪਟਾਲਾ ਕੇਸੇ ਰੰਗਿਆ ਹੋਇਆ ਹੈ ਹਾਂ ਸਾਰਾ ਪਟਾਲਾ ਕੇਸੇ ਰੰਗਿਆ ਹੋਇਆ ਹੈ ਬਹੁਤ ਜੀ ਆਇਆਂ ਲੱਗ ਰਿਹਾ ਹੈ ਔਰ ਲੋਗਾ ਦੇ ਅੰਦਰ ਬੜਾ ਉਤਸ਼ਾਹ ਹੈ ਆਪ ਉਹਮਦੇ ਮੇਲੇ ਤੋਂ ਬਾਅਦ ਬਗਵਾਨ ਰਾਮ ਦੇ ਮੰਦਰ ਬਣਨ ਤੋਂ ਬਾਅਦ ਲੋਗਾ ਦੇ ਅੰਦਰ ਬਹੁਤ ਜਾਗਰਤੀ ਆਈ ਹੈ ਲੋਕਾਂ ਨੂੰ ਪਛਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਜੁੜੇ ਦਿਆਂ ਅਸੀਂ ਸਨਾਤਨ ਧਰਮ ਦੀ ਜਾਜਾ ਕਰ ਜਾਂਦੇ ਹਾਂ ਪਹਿਰ ਵਾਸੀਆਂ ਨੂੰ ਜਨਮ ਨੌਮੀ ਦੇ ਦਿਹਾੜੇ ਸਾਰੇ ਵਧਾਈ ਦਿੰਦਾ ਆਸ ਕਰਦਾ ਕਿ RAM ਦੀਆਂ ਜਿਹੜੀਆਂ ਸਖਿਆਵਾਂ ਬਾ ਉਹਨਾਂ ਤੇ ਸਾਰੇ ਅਮਲ ਕਰਨਗੇ ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ ਧਰਮ ਤੇ ਇੱਕ ਮਰਯਾਦਾ ਵਾ ਜੇ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਵੀ ਧਰਮ ਵਿੱਚ ਕੋਈ ਮਰਯਾਦਾ ਤੇ ਉਹ ਧਰਮ ਹੈ ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਆ ਸਾਰਾ ਸਮਾਜ ਤੇ ਇਹਦਾ ਮਤਲਬ ਇਹੋ ਹੀ ਆ ਕਿ ਅਸੀਂ RAM ਦੀਆਂ ਜਿਹੜੀਆਂ ਸਖਿਆਵਾਂ ਸੀ ਮਰਯਾਦਾ 'ਚ ਰਹਿਣਾ ਉਹ ਤੋਂ ਕੁਝ ਨਹੀਂ ਸਿੱਖਿਆ ਜੇ ਆਪਾਂ ਮਰਯਾਦਾ 'ਚ ਰਹੀਏ ਜੇ ਤੇ रामराज ਆਪਾਂ ਸਥਾਪਿਤ ਕਰ ਸਕਦੇ ਆ ਇਹ ਸਾਡੇ ਸਾਰਿਆਂ ਦਾ ਫਰਜ ਬਣਦਾ ਅੱਜ ਦੇ ਦਿਨ ਅੱਜ ਆਇ ਸੌਖਈਏ राम जन्म ਦੇ ਜਨਮ ਦਿਨ ਤੇ ਗਣਮਨਮੀ ਤੇ ਕਿ ਆਪਾਂ ਸਾਰੇ RAM ਦੀ ਇਸ ਕਿਆਮਤ ਤੇ ਚਲਦੇ ਹੋਏ RAM ਜਨਮ ਦੀ ਸਥਾਪਿਤ ਕਰਨ ਦੇ ਵਿੱਚ ਪੁੱਛੇ ਕਰਾਂਗੇ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਸੰਗਤਾਂ ਚ ਬਟਾਲਾ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ RAM ਜਨਮਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਆਪਣਾ ਐਸੇ ਸ਼ੋਭਾ ਯਾਤਰਾ ਚ ਸ਼ਾਮਲ ਹੋ ਰਹੀਆਂ ਨੇ ਉਹਦੇ ਵਿੱਚ ਸਾਰੀਆਂ ਕੌਮਾਂ ਦੇ ਚਾਹੇ ਉਹਦੇ ਵਿੱਚ ਮੁਸਲਮਾਨ ਨੇ ਸਿੱਖ ਨੇ ਹਿੰਦੂ ਨੇ ਸਾਰੀਆਂ ਇਹ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਕਟਾ ਦਾ ਨਜ਼ਰ ਆ ਰਿਹਾ ਔਰਤਾਂ ਵੀ ਨੇ ਇਸ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ